ਇਹਨਾਂ ਤੋਂ ਪੈਸਾ ਕਿੱਥੋਂ ਫੰਡਿੰਗ ਆ ਰਹੀ ਹੈ, ਸਾਰੀ ਇਨਕੁਆਇਰੀ ਇਹਦੀ ਹੋਣੀ ਚਾਹੀਦੀ ਹੈ। ਦੇਖੋ, ਲੱਗਦਾ ਕਿਤੇ ਨਾ ਕਿਤੇ ਮਿਲੀ ਭੁਗਤ ਹੈ, ਜਿਹੜੇ ਇੱਥੋਂ ਬਾਹਰੋਂ ਪੈਸਾ ਆਉਂਦਾ, ਕਿੱਥੋਂ ਆਉਂਦਾ, ਸਾਰੀ ਇਨਕੁਆਇਰੀ ਹੋਣੀ ਚਾਹੀਦੀ ਹੈ। ਕਿੱਥੋਂ ਪੈਸਾ ਆ ਰਿਹਾ, ਕਿੱਥੇ ਜਾ ਰਿਹਾ, ਇਹਦੇ ਵਿੱਚ ਕੌਣ ਕੌਣ ਇਨਵੋਲਵਮੈਂਟ ਹੈ, ਉਹ ਵੀ ਹੋਣਾ ਚਾਹੀਦਾ, ਉਹਨਾਂ ਦੀ ਵੀ ਇਨਕੁਆਇਰੀ ਬੈਠਣੀ ਚਾਹੀਦੀ ਹੈ ਇਹਨਾਂ 'ਚ।
ਜਿੱਦਾਂ ਕਈ ਜਿਹੜੀਆਂ ਜਾਇਦਾਦਾਂ ਉਹਨਾਂ ਦੇ ਨਾਮ ਤੇ ਹੋਣਗੀਆਂ, ਉਹਨਾਂ ਦੇ ਪਰਿਵਾਰਕ ਨਾਮ ਤੇ ਹੋਣਗੀਆਂ, ਪਰ ਕਈ ਜਾਇਦਾਦਾਂ ਅਜਿਹੀਆਂ ਵੀ ਹੋਣਗੀਆਂ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਸੀ, ਉਹਨਾਂ ਦੇ ਨਾਮ ਤੇ ਵੀ ਹੋ ਸਕਦੇ। ਕੋਈ ਇਦਾਂ ਦੀਆਂ ਜਾਇਦਾਦਾਂ ਸਾਹਮਣੇ ਆਈਆਂ ਨੇ?
ਤਿੰਨ ਚਾਰ ਬੰਦੇ ਹੋਰ ਵੀ ਨੇ ਜਿਨ੍ਹਾਂ ਦੇ ਨਾਂ 'ਤੇ ਅੰਮ੍ਰਿਤਸਰ ਪ੍ਰਾਪਰਟੀ ਹੈ, ਉਹਨਾਂ ਨੂੰ ਵੀ ਇਨਕੁਆਇਰੀ ਹੋਣੀ ਚਾਹੀਦੀ, ਉਹਨਾਂ ਕੋਲ ਜ਼ਮੀਨ ਕਿੱਥੋਂ ਬਣੀ। ਪਹਿਲਾਂ ਅੱਧਾ ਕਿੱਲਾ ਜ਼ਮੀਨ ਦਾ ਨਹੀਂ ਸੀ, ਅੱਜ ਉਹ ਬੰਦੇ ਤੀਹ ਤੀਹ ਕਿੱਲੇ ਜ਼ਮੀਨ ਦੇ ਬਣਾਈ ਫਿਰਨ ਅੰਮ੍ਰਿਤਸਰ 'ਚ, ਅਜਨਾਲਾ 'ਚ, ਅਤੇ ਇੱਥੇ ਨਿਊ ਚੰਡੀਗੜ੍ਹ 'ਚ ਪੈਟਰੋਲ ਪੰਪ ਲਾਏ ਨੇ, ਉਹ ਕਿੱਥੋਂ ਲਾਏ ਨੇ? ਉਹ ਦੂਜੇ ਬੰਦੇ ਦੇ ਨਾਂ 'ਤੇ ਹੈ। ਇੱਕ ਦੂਜੇ ਬੰਦੇ ਦੇ ਨਾਂ 'ਤੇ ਹੋਰ ਦੋ ਕਿੱਲੇ ਜ਼ਮੀਨ ਦੇ ਕਿਸੇ ਨਾਂ 'ਤੇ ਫਲੈਟ ਹੈ, ਉਹਨਾਂ ਦੀ ਵੀ ਇਨਕੁਆਇਰੀ ਬੈਠਣੀ ਚਾਹੀਦੀ। ਪਰ ਮੋਹਾਲੀ ਡਿਸਟ੍ਰਿਕਟ ਦੀ ਕਿਉਂ ਨਹੀਂ ਹੋਈ, ਮੈਨੂੰ ਇਹ ਨਹੀਂ ਸਮਝ ਆ ਰਹੀ, ਇਹ ਵੀ ਹੋਣੀ ਜ਼ਰੂਰੀ ਹੈ।
ਤੁਸੀਂ ਜ਼ਿਕਰ ਕੀਤਾ ਕਿ ਰੋਪੜ ਦਾ, ਹੁਸ਼ਿਆਰਪੁਰ ਦਾ ਜ਼ਿਕਰ ਕੀਤਾ ਹੈ ਨਾ, ਤਾਂ ਬੀਤੇ ਦਿਨ ਇੱਕ ਵੱਡੇ ਪੁਲਿਸ ਅਧਿਕਾਰੀ ਤੇ ਵੀ ਜਿਹੜੀ ਉਹ ਸੀਬੀਆਈ ਨੇ ਜਾਂ ਜਿਹੜੀ ਕਾਰਵਾਈ ਕੀਤੀ ਆ, ਉਹਦੀ ਬਹੁਤ ਜ਼ਿਆਦਾ ਸੰਪਤੀ ਜਿਹੜੀ ਆ ਉਹ ਜ਼ਬਤ ਕੀਤੀ ਹੈ। ਕਈ ਜਿਹੜੀਆਂ ਬੇਨਾਮੀਆਂ ਜਾਇਦਾਦਾਂ ਸੀਗੀਆਂ, ਘੜੀਆਂ, ਮਹਿੰਗੀਆਂ ਗੱਡੀਆਂ, ਸ਼ਰਾਬ ਹੈ ਨਾ, ਕਾਫੀ ਕੁਛ ਜਿਹੜਾ ਬਰਾਮਦ ਕੀਤਾ। ਕੀ ਤੁਹਾਨੂੰ ਲੱਗਦਾ ਕਿ ਹੁਣ ਲਗਾਤਾਰ ਜਿਹੜੀਆਂ ਏਜੰਸੀਆਂ ਉਹ ਇੱਕ ਕਹਿ ਦਈਏ ਕਿ ਹੁਣ ਐਕਟਿਵ ਹੋ ਚੁੱਕੀਆਂ?
ਭੁੱਲਰ ਦੀ ਗੱਲ ਕਰੀਏ ਜੀ, ਡੀਆਈਜੀ ਰੇਂਜ ਰੋਪੜ, ਤੇ ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਤਾਰਾਂ ਜੁੜਦੀਆਂ ਨਜ਼ਰ ਆ ਰਹੀਆਂ ਨੇ। ਬਲਜਿੰਦਰ ਪਾਸਟਰ ਹੋਇਆ ਜੇ ਡੀਆਈਜੀ ਰੇਂਜ ਦੇ ਭੁੱਲਰ ਜੀ, ਇਹਨਾਂ ਦੀ ਕਿਤੇ ਨਾ ਕਿਤੇ ਤਾਰਾਂ ਹੈ, ਮੈਨੂੰ ਲੱਗਦਾ ਕਿ ਜੁੜ ਰਹੀਆਂ ਨੇ। ਜਿਵੇਂ ਕਿ ਉਹਨਾਂ 'ਤੇ ਕਾਰਵਾਈ ਉਵੇਂ ਹੀ ਉਹਨਾਂ ਤੇ ਬਾਅਦ ਚ ਕਾਰਵਾਈ ਇਹਨਾਂ 'ਤੇ ਹੋਈ, ਹੋਰ ਪਤਾ ਨਹੀਂ ਕਿੰਨੇ ਕੁ ਮਗਰਮੱਛ ਸਾਹਮਣੇ ਆਉਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਬੀਤੇ ਦਿਨ ਈਡੀ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਆ। ਦੱਸ ਦਈਏ ਕਿ ਸਜ਼ਾ ਯਾਫਤਾ ਪਾਸਟਰ ਬਜਿੰਦਰ, ਜਿਸ ਨੂੰ ਪਿਛਲੇ ਦਿਨਾਂ ਦੇ ਵਿੱਚ ਮੋਹਾਲੀ ਅਦਾਲਤ ਦੇ ਵੱਲੋਂ ਉਮਰ ਕੈਦ ਦੀ ਜਿਹੜੀ ਸਜ਼ਾ ਸੁਣਾਈ ਗਈ ਸੀ ਇੱਕ ਬਲਾਤਕਾਰ ਦੇ ਮਾਮਲੇ ਦੇ ਵਿੱਚ, ਹੁਣ ਉਸ ਤੇ ਈਡੀ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਆ। ਕਈ ਸੰਪਤੀਆਂ ਨੇ ਜਿਹੜੀਆਂ ਉਹ ਜ਼ਬਤ ਕੀਤੀਆਂ ਗਈਆਂ। ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਜੀ ਮੌਜੂਦ ਨੇ। ਮਾਨ ਸਾਹਿਬ, ਆਖਰ ਹੁਣ ਉਹਦੀ ਸਜ਼ਾ ਕਾਫੀ ਦੇਰ ਹੋ ਗਿਆ ਸਜ਼ਾ ਹੋਈ ਨੂੰ, ਆਖਰ ਹੁਣ ਹੀ ਕਿਉਂ ਈਡੀ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਆ? ਕੀ ਲੱਗਦਾ ਕਿ ਇਸ ਦੇ ਪਿੱਛੇ ਕੀ ਹੈ?
ਦੇਖੋ ਜੀ, ਥੋੜ੍ਹਾ ਨਾ ਇਨਕੁਆਇਰੀ ਕਰਨ ਨੂੰ ਵੀ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗਦਾ, ਪਰ ਦੇਖੋ ਟਾਈਮ ਲੱਗਿਆ ਅਤੇ ਅੱਜ ਈਡੀ ਦੀ ਰੇਡ ਹੋਈ ਜਿਹੜੀ, ਉਹਦੀ ਪ੍ਰਾਪਰਟੀ ਸਾਰੀ ਜ਼ਬਤ ਹੋਈ ਹੈ। ਬਿਲਕੁਲ ਹੋਰ ਥਾਵਾਂ 'ਤੇ ਵੀ ਹੋਣੀ ਚਾਹੀਦੀ ਹੈ। ਕੱਲ੍ਹ ਦੋ ਚਾਰ ਡਿਸਟ੍ਰਿਕਾਂ 'ਚ ਹੋਈ, ਜਿਵੇਂ ਹੁਸ਼ਿਆਰਪੁਰ, ਗੜ੍ਹਸ਼ੰਕਰ, ਮਾਛੀਵਾੜਾ ਅਤੇ ਰੋਪੜ ਡਿਸਟ੍ਰਿਕਟ। ਮੋਹਾਲੀ ਦੀ ਮੇਰੇ ਹਿਸਾਬ ਨਾਲ ਪੈਂਡਿੰਗ ਹੈ, ਮੋਹਾਲੀ ਦੀ ਨਹੀਂ ਹੋਈ ਹੈਗੀ। ਇਹ ਵੀ ਹੋਣੀ ਜ਼ਰੂਰੀ ਚਾਹੀਦੀ ਸੀਗੀ। ਜਿਹੜਾ ਇਹਨਾਂ ਤੋਂ ਪੈਸਾ ਕਿੱਥੋਂ ਫੰਡਿੰਗ ਆ ਰਹੀ ਹੈ, ਸਾਰੀ ਇਨਕੁਆਇਰੀ ਇਹਦੀ ਹੋਣੀ ਚਾਹੀਦੀ ਹੈ। ਦੇਖੋ, ਲੱਗਦਾ ਕਿਤੇ ਨਾ ਕਿਤੇ ਮਿਲੀ ਭੁਗਤ ਹੈ, ਜਿਹੜੇ ਇੱਥੋਂ ਬਾਹਰੋਂ ਪੈਸਾ ਆਉਂਦਾ, ਕਿੱਥੋਂ ਆਉਂਦਾ, ਸਾਰੀ ਇਨਕੁਆਇਰੀ ਹੋਣੀ ਚਾਹੀਦੀ ਹੈ। ਕਿੱਥੋਂ ਪੈਸਾ ਆ ਰਿਹਾ, ਕਿੱਥੇ ਜਾ ਰਿਹਾ, ਇਹਦੇ ਵਿੱਚ ਕੌਣ ਕੌਣ ਇਨਵੋਲਵਮੈਂਟ ਹੈ, ਉਹ ਵੀ ਹੋਣਾ ਚਾਹੀਦਾ, ਉਹਨਾਂ ਦੀ ਵੀ ਇਨਕੁਆਇਰੀ ਬੈਠਣੀ ਚਾਹੀਦੀ ਹੈ ਇਹਨਾਂ 'ਚ।
ਜੀ ਜੀ ਮਾਨ ਸਾਹਿਬ, ਜਿੱਦਾਂ ਕਈ ਜਿਹੜੀਆਂ ਜਾਇਦਾਦਾਂ ਉਹਨਾਂ ਦੇ ਨਾਮ ਤੇ ਹੋਣਗੀਆਂ, ਉਹਨਾਂ ਦੇ ਪਰਿਵਾਰਕ ਨਾਮ ਤੇ ਹੋਣਗੀਆਂ, ਪਰ ਕਈ ਜਾਇਦਾਦਾਂ ਅਜਿਹੀਆਂ ਵੀ ਹੋਣਗੀਆਂ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਸੀ, ਉਹਨਾਂ ਦੇ ਨਾਮ ਤੇ ਵੀ ਹੋ ਸਕਦੇ। ਕੋਈ ਇਦਾਂ ਦੀਆਂ ਜਾਇਦਾਦਾਂ ਸਾਹਮਣੇ ਆਈਆਂ ਨੇ?
ਬਾਈ ਜੀ ਦੇਖੋ, ਮੈਂ ਇਹ ਕਹਿਣਾ ਚਾਹੁੰਦਾ, ਤਿੰਨ ਚਾਰ ਬੰਦੇ ਹੋਰ ਵੀ ਨੇ ਜਿਨ੍ਹਾਂ ਦੇ ਨਾਂ 'ਤੇ ਅੰਮ੍ਰਿਤਸਰ ਪ੍ਰਾਪਰਟੀ ਹੈ, ਉਹਨਾਂ ਨੂੰ ਵੀ ਇਨਕੁਆਇਰੀ ਹੋਣੀ ਚਾਹੀਦੀ, ਉਹਨਾਂ ਕੋਲ ਜ਼ਮੀਨ ਕਿੱਥੋਂ ਬਣੀ। ਪਹਿਲਾਂ ਅੱਧਾ ਕਿੱਲਾ ਜ਼ਮੀਨ ਦਾ ਨਹੀਂ ਸੀ, ਅੱਜ ਉਹ ਬੰਦੇ ਤੀਹ ਤੀਹ ਕਿੱਲੇ ਜ਼ਮੀਨ ਦੇ ਬਣਾਈ ਫਿਰ ਅੰਮ੍ਰਿਤਸਰ 'ਚ, ਅਜਨਾਲਾ 'ਚ, ਅਤੇ ਇੱਥੇ ਨਿਊ ਚੰਡੀਗੜ੍ਹ 'ਚ ਪੈਟਰੋਲ ਪੰਪ ਲਾਏ ਨੇ, ਉਹ ਕਿੱਥੋਂ ਲਾਏ ਨੇ? ਉਹ ਦੂਜੇ ਬੰਦੇ ਦੇ ਨਾਂ 'ਤੇ ਹੈ। ਇੱਕ ਦੂਜੇ ਬੰਦੇ ਦੇ ਨਾਂ 'ਤੇ ਹੋਰ ਦੋ ਕਿੱਲੇ ਜ਼ਮੀਨ ਦੇ ਕਿਸੇ ਨਾਂ 'ਤੇ ਫਲੈਟ ਹੈ, ਉਹਨਾਂ ਦੀ ਵੀ ਇਨਕੁਆਇਰੀ ਬੈਠਣੀ ਚਾਹੀਦੀ। ਪਰ ਮੋਹਾਲੀ ਡਿਸਟ੍ਰਿਕਟ ਦੀ ਕਿਉਂ ਨਹੀਂ ਹੋਈ, ਮੈਨੂੰ ਇਹ ਨਹੀਂ ਸਮਝ ਆ ਰਹੀ। ਇਹ ਵੀ ਹੋਣੀ ਜ਼ਰੂਰੀ ਹੈ।
ਜੀ। ਤਾਂ ਮਾਨ ਸਾਹਿਬ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਰੋਪੜ ਦਾ, ਹੁਸ਼ਿਆਰਪੁਰ ਦਾ ਜ਼ਿਕਰ ਕੀਤਾ ਹੈ ਨਾ, ਤਾਂ ਬੀਤੇ ਦਿਨ ਇੱਕ ਵੱਡੇ ਪੁਲਿਸ ਅਧਿਕਾਰੀ 'ਤੇ ਵੀ ਜਿਹੜੀ ਉਹ ਸੀ ਬੀ ਆਈ ਨੇ ਜਾਂ ਜਿਹੜੀ ਕਾਰਵਾਈ ਕੀਤੀ ਆ, ਉਹਦੀ ਬਹੁਤ ਜ਼ਿਆਦਾ ਸੰਪਤੀ ਜਿਹੜੀ ਆ ਉਹ ਜ਼ਬਤ ਕੀਤੀ ਹੈ। ਕਈ ਜਿਹੜੀਆਂ ਬੇਨਾਮੀਆਂ ਜਾਇਦਾਦਾਂ ਸੀਗੀਆਂ, ਘੜੀਆਂ, ਮਹਿੰਗੀਆਂ ਗੱਡੀਆਂ, ਸ਼ਰਾਬ ਹੈ ਨਾ, ਕਾਫੀ ਕੁਛ ਜਿਹੜਾ ਬਰਾਮਦ ਕੀਤਾ। ਕੀ ਤੁਹਾਨੂੰ ਲੱਗਦਾ ਕਿ ਹੁਣ ਲਗਾਤਾਰ ਜਿਹੜੀਆਂ ਏਜੰਸੀਆਂ ਉਹ ਇੱਕ ਕਹਿ ਦਈਏ ਕਿ ਹੁਣ ਐਕਟਿਵ ਹੋ ਚੁੱਕੀਆਂ ਨੇ?
ਬਿਲਕੁਲ ਐਕਟਿਵ ਹੋ ਗਈਆਂ ਨੇ ਇਸ ਟਾਈਮ ਜੀ। ਜਿਵੇਂ ਕਿ ਭੁੱਲਰ ਦੀ ਗੱਲ ਕਰੀਏ ਜੀ, ਡੀਆਈਜੀ ਰੇਂਜ ਰੋਪੜ, ਤੇ ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਤਾਰਾਂ ਜੁੜਦੀਆਂ ਨਜ਼ਰ ਆ ਰਹੀਆਂ ਨੇ।
ਜੀ
ਬਲਜਿੰਦਰ ਪਾਸਟਰ ਹੋਇਆ ਜੇ ਡੀਆਈਜੀ ਰੇਂਜ ਦੇ ਭੁੱਲਰ ਜੀ, ਇਹਨਾਂ ਦੀ ਕਿਤੇ ਨਾ ਕਿਤੇ ਤਾਰਾਂ ਹੈ, ਮੈਨੂੰ ਲੱਗਦਾ ਕਿ ਜੁੜ ਰਹੀਆਂ ਨੇ।
ਜੀ
ਜਿਵੇਂ ਕਿ ਉਹਨਾਂ 'ਤੇ ਕਾਰਵਾਈ ਉਵੇਂ ਹੀ ਉਹਨਾਂ ਤੇ ਬਾਅਦ 'ਚ ਕਾਰਵਾਈ ਇਹਨਾਂ 'ਤੇ ਹੋਈ, ਹੋਰ ਪਤਾ ਨਹੀਂ ਕਿੰਨੇ ਕੁ ਮਗਰਮੱਛ ਸਾਹਮਣੇ ਆਉਣਗੇ, ਜਾਂ ਬਿਲਡਰ ਨੂੰ ਲਾ ਲਈਏ ਜਾਂ ਕੋਈ ਬਾਬਿਆਂ ਨੂੰ ਲਾ ਲਈਏ ਜਾਂ ਕੋਈ ਪਾਸਟਰ ਨੂੰ ਲਾ ਲਈਏ, ਮਤਲਬ ਬਹੁਤ ਸਾਰੇ ਸਾਹਮਣੇ ਆਉਣਗੇ, ਮੈਨੂੰ ਤਾਂ ਇਹ ਲੱਗ ਰਿਹਾ ਹੁਣ ਇਸ ਟਾਈਮ।
ਜੀ। ਤਾਂ ਲੱਗਦਾ ਕਿ ਬਜਿੰਦਰ ਪਾਸਟਰ ਤੋਂ ਮੁੜ ਪੁੱਛਗਿੱਛ ਹੋ ਸਕਦੀ ਹੈ, ਕਿਉਂਕਿ ਹੁਣ ਸਜ਼ਾ ਯਾਫਤਾ ਨੇ, ਉਮਰ ਕੈਦ ਦੀ ਜਿਹੜੀ ਉਹਨਾਂ ਨੂੰ ਸਜ਼ਾ ਹੋਈ ਹੋਈ ਹੈ, ਲੱਗਦਾ ਕਿ ਹੁਣ ਮੁੜ ਪੁੱਛਗਿੱਛ ਹੈ ਜਿਹੜੀ ਉਹਨਾਂ ਤੋਂ ਹੋਣੀ ਚਾਹੀਦੀ ਹੈ?
ਉਹ ਪੁੱਛਗਿੱਛ ਹੋਣੀ ਜ਼ਰੂਰੀ ਹੈ ਔਰ ਹੋਣੀ ਵੀ ਚਾਹੀਦੀ ਹੈ। ਜਿਹੜੇ ਕਿ ਹੋਰ ਬੰਦੇ ਦੇ ਨਾਂ 'ਤੇ ਪ੍ਰੋਪਰਟੀ ਹੈ, ਉਹਨਾਂ ਤੋਂ ਵੀ ਪਤਾ ਹੋਣਾ ਚਾਹੀਦਾ ਵੀ ਕਿਸ ਕਿਹਦੇ ਨਾਂ 'ਤੇ ਹੁਣ ਜਿਹੜੀ ਪ੍ਰੋਪਰਟੀ ਹੈ। ਮੋਹਾਲੀ ਦੀ ਗੱਲ ਕਰੀਏ, ਮੋਹਾਲੀ ਡਿਸਟ੍ਰਿਕਟ, ਇਹਨਾਂ ਦੇ ਕਈ ਪੈਟਰੋਲ ਪੰਪ ਨੇ, ਮੋਹਾਲੀ 'ਚ ਜ਼ਮੀਨ ਹੈ ਅਤੇ ਫਲੈਟ ਵਗੈਰਾ ਨੇ, ਬਹੁਤ ਚੀਜ਼ਾਂ ਹੈਗੀਆਂ ਨੇ ਇਸ ਟਾਈਮ, ਅਤੇ ਹੋਰ ਦੂਜੇ ਬੰਦਿਆਂ ਦੇ ਨਾਂ 'ਤੇ ਆ ਉਹ। ਪੰਜ ਸੱਤ ਬੰਦੇ ਇੱਦਾਂ ਦੇ ਜਿਹੜੇ ਇਹਨਾਂ ਦੇ ਨਾਲ ਚੱਲਦੇ, ਉਹਨਾਂ ਦੇ ਨਾਂ 'ਤੇ ਸਭ ਕੁਛ ਲਵਾ ਰੱਖਿਆ ਇਹਨਾਂ ਨੇ। ਉਹਨਾਂ ਦੀ ਇਨਕੁਆਇਰੀ ਹੋਣੀ ਜ਼ਰੂਰੀ, ਪੁੱਛਗਿੱਛ ਕਰਨੀ ਜ਼ਰੂਰੀ ਹੈ ਅਤੇ ਹੋਣੀ ਵੀ ਚਾਹੀਦੀ ਹੈ ਇਹਨਾਂ ਤੋਂ, ਪਾਸਟਰ ਤੋਂ।
ਜੀ। ਸਿਮਰਨ ਜੀ, ਗੱਲ ਕਰੀਏ ਕਿ ਕਾਫੀ ਸਮਾਂ ਹੋ ਗਿਆ ਬਜਿੰਦਰ ਪਾਸਟਰ ਦੀ ਸਜ਼ਾ ਹੋਈ ਨੂੰ, ਤਾਂ ਹੁਣ ਤੱਕ ਤੁਹਾਡੇ ਵੱਲੋਂ ਜਦੋਂ ਉਹਨਾਂ ਨੂੰ ਸਜ਼ਾ ਹੋਣੀ ਸੀ ਉਦੋਂ ਬਹੁਤ ਚਰਚਿਤ ਚਿਹਰਾ ਰਿਹਾ ਤੁਹਾਡਾ, ਉਦੋਂ ਬੜਾ ਸਾਹਮਣੇ ਆਏ ਹੋ, ਤਾਂ ਮੁੜ ਕੇ ਤੁਸੀਂ ਇਸ ਬਾਰੇ ਕੋਈ ਗੱਲਬਾਤ ਕੀਤੀ ਨਹੀਂ ਕਿ ਉਹਦੀਆਂ ਪ੍ਰਾਪਰਟੀਆਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ, ਇਸ ਬਾਰੇ ਤੁਹਾਡਾ ਕੋਈ ਬਿਆਨ ਸਾਹਮਣੇ ਨਹੀਂ ਆਇਆ?
ਬਾਈ ਜੀ ਦੇਖੋ ਜੀ, ਬਿਆਨ ਤਾਂ ਮੈਂ, ਮੇਰੀ ਇੰਟਰਵਿਊ ਚੱਲਦੀਆਂ ਨੇ, ਹਮੇਸ਼ਾ ਮੈਂ ਬੋਲਦਾ ਰਿਹਾ, ਅਤੇ ਜਿਵੇਂ ਅਸੀਂ ਐਪਲੀਕੇਸ਼ਨ ਵੀ ਬਹੁਤ ਦਿੱਤੀਆਂ ਸੀਗੀਆਂ, ਕਿਤੇ ਨਾ ਕਿਤੇ ਲੱਗਦਾ ਕਿ ਸਾਡੀ ਐਪਲੀਕੇਸ਼ਨ ਦੀ ਕਾਰਵਾਈ ਪਰ ਹੋਰ ਦੀ ਹੋਈ ਹੈ, ਸਾਡੀ ਤਾਂ ਨਹੀਂ ਹੋਈ। ਚਲ ਹੋ ਗਈ ਜ਼ਰੂਰੀ, ਮਤਲਬ ਹੋ ਚੁੱਕੀ ਹੈ, ਪਰ ਅਸੀਂ ਇਹ ਨਹੀਂ ਕਿ ਆਵਾਜ਼ ਨੂੰ ਬੰਦ ਕੀਤਾ, ਅਸੀਂ ਬੋਲਦੇ ਰਹੇ ਹਾਂ ਔਰ ਬੋਲਦੇ ਰਵਾਂਗੇ। ਜਿਹੜਾ ਕੋਈ ਗਲਤ ਕੰਮ ਕਰੂਗਾ, ਕੋਈ ਵੀ ਬੰਦਾ ਹੋਵੇ, ਅਸੀਂ ਬੋਲਦੇ ਰਵਾਂਗੇ।
ਮਾਨ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਸੀ?
ਬਿਲਕੁਲ ਖਰੀਦਣ ਕੋਸ਼ਿਸ਼ ਕੀਤੀ ਗਈ ਸੀ ਔਰ ਆਪਾਂ ਵਿਕੇ ਨਹੀਂ ਹੈਗੇ। ਜੇ ਵਿਕੇ ਹੁੰਦੇ ਅੱਜ ਕੈਮਰੇ ਦੇ ਸਾਹਮਣੇ ਨਾ ਹੁੰਦੇ ਅਤੇ ਚੁੱਪ ਕਰਕੇ ਬਹਿ ਜਾਣਾ ਸੀਗਾ, ਪਰ ਅੱਜ ਵਿਕਣ ਵਾਲੀ ਤਾਂ ਕੋਈ ਗੱਲ ਹੀ ਕੋਈ ਨਹੀਂ ਜੀ ਇਹ 'ਚ।
ਜੀ। ਜੇ ਹੁਣ ਪ੍ਰਾਪਰਟੀਆਂ ਦੀ ਗੱਲ ਕਰੀਏ ਤਾਂ ਕਿੰਨੀ ਕੁ ਜਿਹੜੀ ਜਾਇਦਾਦ ਆ ਉਹ ਜ਼ਬਤ ਹੋਈ ਹੈ, ਕਿੰਨੇ ਕੁ ਕਰੋੜਾਂ ਦੇ ਹਿਸਾਬ ਨਾਲ ਕਿ ਉਸ ਤੋਂ ਉੱਪਰ ਦੀ ਜਿਹੜੀ ਜ਼ਬਤ ਹੋਈ ਹੈ?
ਬਾਈ ਜੀ ਫਿਰ ਕਰੋੜਾਂ ਦੇ ਹਿਸਾਬ ਦੀ ਗੱਲ ਕਰੀਏ, ਕਰੋੜਾਂ ਦੀ, ਲੱਖਾਂ ਦੀ ਤਾਂ ਗੱਲ ਕਰੀ ਨਾ, ਅੱਛਾ ਹੋਰ ਵੀ ਬਹੁਤ ਕੁਝ ਸਾਹਮਣੇ ਆਏਗਾ। ਜੇ ਪੁੱਛਗਿੱਛ ਕਰੀਏ ਤਾਂ ਬਹੁਤ ਕੁਝ ਸਾਹਮਣੇ ਆਉਣ ਵਾਲਾ ਏ। ਪੁੱਛ ਪੁੱਛਣਾ, ਇਨਕੁਆਇਰੀ ਹੋਣੀ ਚਾਹੀਦੀ ਹੈ। ਚਾਹੇ ਜੇਲ੍ਹ 'ਚ ਬੈਠੇ ਸਜ਼ਾ ਹੋਊਗੀ, ਇਹਨੂੰ ਹੋਰ ਵੀ ਹੋਣੀ ਚਾਹੀਦੀ ਹੈ, ਉਹ ਸਜ਼ਾ ਦੇ ਲਾਇਕ ਹੀ ਸੀਗਾ।
ਇਹ ਨਹੀਂ ਕਿ ਸਜ਼ਾ ਤੋਂ ਨਹੀਂ ਮਿਲਣੀ, ਉਹਨੂੰ ਸਜ਼ਾ ਦੇ ਲਾਇਕ ਸੀਗਾ, ਉਹਨੂੰ ਮਿਲਣੀ ਚਾਹੀਦੀ ਸੀਗੀ।
ਪੰਜਾਬ ਪੁਲਿਸ ਤੇ ਈਡੀ ਵਿਭਾਗ ਨੂੰ ਹੋਰ ਕੀ ਅਪੀਲ ਕਰਨੀ ਚਾਹੋਗੇ?
ਮੈਂ ਕਹਿੰਦਾ ਜਿਹੜੇ ਵੀ ਇੱਦਾਂ ਦੇ ਕੋਈ ਗਲਤ ਕੰਮ ਕਰ ਕਰਪਸ਼ਨ ਕਰ ਰਹੇ ਆ ਦੇਖੋ ਹੈ ਨਾ, ਅਤੇ ਉਹਨਾਂ 'ਤੇ ਕਾਰਵਾਈ ਹੋਣੀ ਜ਼ਰੂਰੀ ਹੈ। ਇਹ ਆਪਣਾ ਢਿੱਡ ਭਰਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਆਪਣਾ ਢਿੱਡ ਭਰਨੇ ਦੇ ਢਿੱਡ ਭਰਨਾ ਚਾਹੀਦਾ ਇਹਨਾਂ ਨੂੰ, ਬਾਕੀ ਦੂਜੇ ਦਾ ਕੋਈ ਪਤਾ ਨਹੀਂ।
ਜੀ, ਤਾਂ ਸਿਮਰਨਜੀਤ ਸਿੰਘ ਮਾਨ ਜਿਹੜੇ ਬਹੁਤ ਚਰਚਿਤ ਚਿਹਰਾ ਰਹੇ ਨੇ ਬਜਿੰਦਰ ਪਾਸਟਰ ਕੇਸ ਦੇ ਵਿੱਚ, ਉਹਨਾਂ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਕਿ ਪੂਰੀ ਜਾਂਚ ਹੋਣੀ ਚਾਹੀਦੀ ਆ। ਬਜਿੰਦਰ ਪਾਸਟਰ ਦੇ ਸੰਬੰਧ ਜਿਹੜੇ ਉਹ ਡੀਆਈਜੀ ਭੁੱਲਰ ਦੇ ਨਾਲ ਹੋ ਸਕਦੇ ਆ, ਕਿਉਂਕਿ ਰੋਪੜ ਰੇਂਜ ਡੀਆਈਜੀ ਰਹੇ ਨੇ ਉਹ। ਰੋਪੜ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਬੇਨਾਮੀਆਂ ਜਾਇਦਾਦਾਂ ਜਿਹੜੀਆਂ ਕਹੀਆਂ ਜਾ ਰਹੀਆਂ ਬਜਿੰਦਰ ਪਾਸਟਰ ਦੀਆਂ, ਜਿਨ੍ਹਾਂ ਨੂੰ ਈਡੀ ਨੇ ਜ਼ਬਤ ਕੀਤਾ, ਕਿਉਂਕਿ ਉਦੋਂ ਤੋਂ ਹੀ ਲੰਬੇ ਸਮੇਂ ਤੋਂ ਜਿਹੜੀ ਲਗਾਤਾਰ ਈਡੀ ਜਿਹੜੀ ਜਾਂਚ ਕਰ ਰਹੀ ਸੀ, ਤਾਂ ਹੁਣ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਗਈ ਆ ਤੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਬਾਹਰੋਂ ਪੈਸਾ ਆਇਆ ਸੀ, ਜਿਹੜੀ ਫੰਡਿੰਗ ਹੋਈ ਆ, ਉਸ ਦੀ ਵੀ ਜਿਹੜੀ ਪੂਰੀ ਜਾਂਚ ਹੋਣੀ ਚਾਹੀਦੀ ਹੈ ਕਿ ਕਿਹੜੀ ਬਲੈਕ ਮਨੀ ਸੀ, ਕਿਹੜੀ ਵਾਈਟ ਮਨੀ ਸੀ, ਕਿੰਨੀ ਜਿਹੜੀ ਬਾਹਰੋਂ ਫੰਡਿੰਗ ਹੁਣ ਤੱਕ ਹੋ ਚੁੱਕੀ ਹੈ, ਉਹ ਸਾਰੇ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾਣੀ ਚਾਹੀਦੀ ਹੈ।